ਮਿੰਟੂ ਜੀ, ਆਪਾਂ ਜਰਾ ਇੱਧਰਲੇ ਪਾਸੇ ਆਈਏ ਖਬਰਾਂ ਵੱਲ, ਤਾਂ ਇਹਦੇ ਨਾਲ ਨਾਲ ਇੱਕ ਹੋਰ ਗੱਲ ਕਰਨੀ ਬਣਦੀ ਹੈ। ਵੈਸੇ ਤੁਸੀਂ ਵੀਕਐਂਡ ਦੇ ਉੱਤੇ ਮੁੱਦਾ ਖੋਲ੍ਹਿਆ ਵੀ ਸੀਗਾ ਪੱਤਰਕਾਰ rajinder singh taggar ਵਾਲਾ, ਉਹਨਾਂ ਦੇ ਉੱਤੇ ਜੋ ਮਾਮਲਾ ਦਰਜ ਹੋਇਆ, ਵੈਸੇ ਪਹਿਲਾਂ ਵੀ ਦਰਜ ਹੋਇਆ ਸੀ, ਹੁਣ ਦੂਸਰਾ ਮਾਮਲਾ ਦਰਜ ਹੋਇਆ, ਤਾਂ ਉਹਦੇ ਉੱਤੇ ਗੱਲਬਾਤ ਆਪਾਂ ਹੋਈ ਸੀ ਆਲਮੋਸਟ। ਤਾਂ ਹੁਣ ਉਸ ਮਾਮਲੇ ਦੇ ਵਿੱਚ ਇੱਕ ਆਡੀਓ ਕਲਿੱਪ ਆਇਆ ਮਿੰਟੂ ਜੀ ਬਾਹਰ, ਜਿਹੜਾ ਕਿ ਦੱਸਦੇ ਆ ਕਿ ਉਹ ਅੰਦਰੋਂ ਹੀ ਬਾਹਰ ਆਇਆਗਾ। ਤਿੰਨ ਘੰਟਿਆਂ ਦੇ ਆਸ-ਪਾਸ ਦੀ, ਤਿੰਨ ਘੰਟੇ ਦੋ ਮਿੰਟ ਸੋਲਾਂ ਸੈਕਿੰਡ ਦੀ ਆਡੀਓ ਆ, ਜਿਹੜੀ ਇੱਕ ਵੱਡੀ ਸਾਰੀ ਕਲਿੱਪ ਆ। ਉਹਦੇ ਵਿੱਚ ਕਈ ਚੀਜ਼ਾਂ ਨੇ ਜਿਹੜੀਆਂ ਕਹਿੰਦੇ ਕਿ ਬਾਈ ਜੋ ਉਹਨਾਂ ਦੇ ਜਾਣਕਾਰ ਨੇ ਜਾਂ ਜੋ ਇਹਨਾਂ ਦੇ ਨਾਲ ਦੇ ਆ, ਜਿਸ ਤਰ੍ਹਾਂ ਦੇ ਨਾਲ ਉਹ ਕਹਿੰਦੇ ਕਿ ਬਾਈ ਆਹ ਸਾਰੀ ਕਲਿੱਪ ਆ, ਤੁਸੀਂ ਸੁਣ ਲਓ, ਇਹਦੇ ਵਿੱਚ ਨਿਸਤਾਰਾ ਹੋ ਜਾਊਗਾ ਕਿ ਬਾਈ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਊਗਾ। ਜਿਹੜੇ ਦੋ ਪਰਚੇ ਹੋਏ ਆ, ਇੱਕ ਸੱਤ ਨੰਬਰ ਤੇ ਇੱਕ ਸ਼ਾਇਦ ਸੈਂਤੀ ਨੰਬਰ, ਦੋ ਮਾਮਲੇ ਆ।
ਜੀ।
ਤਾਂ ਉਹ ਕਹਿੰਦੇ ਕਿ ਬਾਈ ਇਹਦੇ ਨਾਲ ਸਾਰੇ ਖੁੱਲ੍ਹ ਜਾਣੇ ਹੈਗੇ, ਕਿਉਂਕਿ ਪੁਲਿਸ ਨੇ ਜਿਹੜੇ ਮਾਮਲੇ ਦਰਜ ਕੀਤੇ ਆ ਉਹਦੇ ਵਿੱਚੋਂ ਪਿਕ ਕਰ ਕਰਕੇ ਆਡੀਓ, ਭਾਵ ਕਿ ਕੱਟ ਕੱਟ ਕੇ ਛੋਟੇ ਕਲਿੱਪ ਲਏ ਹੋਏ ਆ, ਤੇ ਪੂਰੀ ਆਡੀਓ ਸੁਣ ਲਓ, ਤੁਹਾਨੂੰ ਉਹਦੇ ਨਾਲ ਨਿਸਤਾਰਾ ਹੋ ਜਾਊਗਾ। ਕਹਿੰਦੇ ਕਿ ਸਾਰੀ ਕਹਾਣੀ ਸਾਫ਼ ਹੋ ਜਾਏਗੀ। ਜੋ ਚੀਜ਼ਾਂ ਜਿਸ ਤਰ੍ਹਾਂ ਦੇ ਨਾਲ ਆਪਾਂ ਪਹਿਲਾਂ ਗੱਲ ਕੀਤੀ ਸੀ, ਇੱਕ ਮਾਮਲਾ ਸੀਗਾ ਸ਼ਾਇਦ ਐਕਸਟੋਰਸ਼ਨ ਦਾ ਬਣਦਾ ਸੀ।
ਨਹੀਂ, ਦੇਖੋ, ਇਹ ਕਹਾਣੀ ਨਾ ਜਿਹੜੀ ਥੋੜ੍ਹੀ ਉਹ ਗੁੰਝਲਦਾਰ ਆ, ਆਮ ਆਡੀਅੰਸ ਦੀ ਇਹ ਸਮਝ ਨਹੀਂ ਪੈਂਦੀ, ਇਹਨੂੰ ਖੋਲ੍ਹਣਾ ਪਵੇਗਾ।
ਜੀ ਜੀ ਜੀ
ਇਹਦੇ ਵਿੱਚ ਸਭ ਤੋਂ ਪਹਿਲਾਂ ਤਾਂ ਜਿਹੜਾ ਉਹ ਹੈਗਾ ਸੀ ਅਫਸਰ ਮਾਲਵਿੰਦਰ ਸਿੰਘ ਸਿੱਧੂ, ਉਹਦੀ ਗ੍ਰਿਫਤਾਰੀ ਹੁੰਦੀ ਆ।
ਹਾਂਜੀ, ਹਾਂ, ਉਹਨਾਂ ਚੋਂ ਹੀ ਰਿਕਾਰਡਰ ਮਿਲਿਆ ਸੀ ਉਹਨਾਂ ਦੇ ਕੱਛੇ ਚੋਂ, ਆਪਾਂ ਗੱਲ ਕੀਤੀ ਸੀ।
ਉਹ ਕੱਛੇ 'ਚ ਹੀ ਰਿਕਾਰਡਰ ਪਾਈ ਫਿਰਦਾ ਹੁੰਦਾ ਸੀਗਾ, ਪਤਾ ਨਹੀਂ ਕਿੰਨੀਆਂ ਕੁ ਰਿਕਾਰਡਿੰਗਾਂ ਉਹਨੇ ਕੀਤੀਆਂ ਸੋ।
ਜੀ ਜੀ
ਠੀਕ ਹੈ ਜੀ, ਉਸ ਰਿਕਾਰਡਰ ਦੇ ਵਿੱਚੋਂ ਜਿਹੜੀ ਰਿਕਾਰਡਿੰਗ ਨਿਕਲੀ ਆ, ਉਹਦੇ ਵਿੱਚ ਇਹ ਰਿਕਾਰਡਿੰਗ ਸੀਗੀ। ਠੀਕ ਹੈ ਜੀ, ਉਹਦੇ ਵਿੱਚੋਂ ਇੱਕ ਕਲਿੱਪ ਜਿਹੜੀ ਆ ਯੂਜ਼ ਕੀਤੀ ਗਈ। ਦਰਅਸਲ ਕਿ ਉਹ ਕੋਈ ਫਰਜ਼ੀ ਜਾਤੀ ਸਰਟੀਫਿਕੇਟ ਬਣਾਉਣ ਵਾਲਾ ਮਾਮਲਾ ਸੀਗਾ। ਠੀਕ ਹੈ ਜੀ, ਜਿੱਥੇ ਧਰਨਾ ਚੱਲ ਰਿਹਾ ਸੀਗਾ, ਤਾਂ ਉਹਦੇ ਵਿੱਚ ਫਿਰ ਇਹ ਕਹਾਣੀ ਇੱਧਰ ਨੂੰ ਮੋੜਾ ਕੱਟ ਗਈ ਕਿ ਉਹ ਧਰਨਾ ਸਪਾਂਸਰ ਕਰਵਾਇਆ ਗਿਆ ਸੀ।
ਹਾਂ ਜੀ, ਧਰਨਾ ਮੋਹਾਲੀ ਚੱਲ ਲੱਗਿਆ ਹੋਇਆ ਸੀਗਾ ਪੱਕਾ।
ਤਾਂ ਉਹ ਜਿਹੜੀ ਮੋਹਾਲੀ ਧਰਨਾ ਲੱਗਿਆ, ਉਹ ਗੱਲ ਖੋਲੋਗੇ ਨਾ ਆਮ ਆਡੀਅੰਸ ਨੂੰ ਸਮਝ ਪਵੇ, ਆਪਾਂ ਐਵੇਂ ਉਹ ਰੌਲਕ ਝੋਲਾ ਜਿਹਾ ਪਾਈਏ ਉਹ ਠੀਕ ਨਹੀਂ ਜਾਪਦਾ।
ਜੀ ਜੀ ਜੀ
ਤਾਂ ਮਤਲਬ ਕਿ ਉਹ ਜਿਹੜੀ ਆਡੀਓ ਰਿਕਾਰਡਿੰਗ ਪੁਲਿਸ ਕੋਲ ਪਹੁੰਚ ਗਈ, ਉਹਨਾਂ ਨੇ ਉਹ ਹਿੱਸਾ ਕੱਢ ਕੇ, ਕਿਉਂਕਿ ਤੱਗੜ ਪਹਿਲਾਂ ਹੀ ਨਜ਼ਰੇ ਚੜ੍ਹਿਆ ਸੀਗਾ, ਉਹਨਾਂ ਨੇ ਉਹ ਇਸਤੇਮਾਲ ਕੀਤੀ।
ਜੀ
ਹੁਣ ਇਸ ਧਿਰ ਨੇ ਉਹ ਸਾਰੀ ਰਿਕਾਰਡਿੰਗ ਕਿੱਥੋਂ ਲਿਆਂਦੀ ਆ, ਕਿਉਂਕਿ ਰਿਕਾਰਡਿੰਗ ਤੇ ਪੁਲਿਸ ਕਸਟਡੀ 'ਚ ਸੀਗੀ, ਪੁਲਿਸ ਦੇ ਕੋਲ ਸੀ।
ਜੀ
ਇਹ ਵੀ ਇੱਕ ਬਹੁਤ ਇੰਟਰਸਟਿੰਗ ਕਹਾਣੀ ਹੋ ਜਾਂਦੀ ਹੈ ਕਿ ਸਾਰੀ ਦੀ ਸਾਰੀ ਆਡੀਓ ਜਿਹੜੀ ਹੈ ਉਹ, ਇਹਦਾ ਮਤਲਬ ਇਹ ਹੈ ਕਿ ਅਫਸਰਾਂ ਨੇ ਹੀ ਸ਼ਾਇਦ ਕੱਢ ਦਿੱਤੀ,
ਹਾਂ, ਵੀ ਹੋ ਸਕਦਾ ਕਿ ਇੱਕ ਧਿਰ ਨੇ ਜਾਂ ਕਹਿ ਲਓ ਕੋਈ ਜਾਣਕਾਰ ਨੇ ਜਾਂ ਕਿਸੇ ਕੋਈ ਵੀ ਆ।
ਕਿਉਂਕਿ ਉਧਰ ਵੀ ਤੇ ਹਾਂਜੀ ਇਹ ਤਾਂ ਮੰਨਣਾ ਪਊਗਾ ਨਾ ਕਿ ਪੁਲਿਸ ਦੇ ਵਿੱਚੋਂ ਹੀ ਨਿਕਲੀ ਹੈ, ਹੋਰ ਤਾਂ ਕਿਹਦੇ ਕੋਲ ਸਾਰੀ ਰਿਕਾਰਡਿੰਗ ਜਿਹੜੀ ਆ ਪਈ ਹੋਏਗੀ।
ਜੀ ਜੀ ਹੋ ਸਕਦਾ ਕਿਸੇ ਅਫਸਰ ਨੇ ਉਹ ਸੁਣੀ ਹੋਵੇ ਰਿਕਾਰਡਿੰਗ, ਤਾਂ ਉਹਨੂੰ ਲੱਗਾ ਹੋਵੇ ਕਿ ਯਾਰ ਵੀ ਅੰਦਰੋਂ ਤਾਂ ਗੱਲ ਇਹ ਆ।
ਅੰਦਰੋਂ ਗੱਲ ਇਹ ਆ। ਹੁਣ ਉਹ ਕਹਾਣੀ ਜਿਹੜੀ ਹੈ ਉਹ ਦਰਅਸਲ ਕੀ ਹੈ ਕਿ ਉਹ ਖਬਰ ਦੇ ਮੁਤਲਕ ਉਹ ਸ਼ਾਇਦ ਸਾਰੀ ਫੀਲਡਿੰਗ ਸੈੱਟ ਕਰ ਰਹੇ ਸੀਗੇ, ਉਹਦਾ ਨਿਚੋੜ ਇਹ ਨਿਕਲਦਾ ਹੈ।
ਜੀ, ਨਿਚੋੜ ਇਹੋ ਨਿਕਲਦਾ ਕਿ ਜਿਸ ਤਰ੍ਹਾਂ ਦੇ ਨਾਲ ਹੈ ਕਿ ਬਾਈ ਪੰਜ ਲੱਖ ਦੀ ਗੱਲ ਹੁੰਦੀ ਆ, ਪੰਦਰਾਂ ਲੱਖ ਦੀ ਗੱਲ ਹੁੰਦੀ, ਸਮਥਿੰਗ ਕੁਛ ਇਸ ਤਰ੍ਹਾਂ ਦੀਆਂ ਗੱਲਾਂ ਹੁੰਦੀਆਂ ਨੇ।
ਹਾਂਜੀ, ਵੀ ਚਾਹੇ ਉਹ ਲੱਖ ਰੁਪਇਆ ਵੀ ਦਿੰਦਾ, ਤਾਂ ਮਤਲਬ ਕਿ ਉਹ ਸਾਰਾ ਕੁਝ ਜਿਹੜਾ ਉਹ ਫਿਰ ਸਾਰੀ ਰਿਕਾਰਡਿੰਗ ਸੁਣੋਗੇ, ਬਹੁਤ ਲੰਬੀ ਰਿਕਾਰਡਿੰਗ ਹੈ, ਜਿਸ ਤਰ੍ਹਾਂ ਤੁਸੀਂ ਕਿਹਾ ਕਿ ਉਹਦੇ ਵਿੱਚ ਫਿਰ ਨਿਚੋੜ ਨਿਕਲਦਾ ਹੈ ਕਿ ਅਸਲ 'ਚ ਬਹੁਤ ਵੱਡੀ ਰਿਕਾਰਡਿੰਗ ਸੀਗੀ, ਕਿਉਂਕਿ ਉਹ ਮਾਲਵਿੰਦਰ ਤੇ ਰਿਕਾਰਡਿੰਗਾਂ ਹੀ ਕਰੀ ਜਾਂਦਾ ਸੀ, ਉਹਨੂੰ ਹੋਰ ਤੇ ਕੋਈ ਕੰਮ ਹੀ ਨਹੀਂ ਸੀਗਾ ਸ਼ਾਇਦ।
ਜੀ ਜੀ
ਤੇ ਉਹ ਸਾਰੀਆਂ ਜਿਹੜੀਆਂ ਰਿਕਾਰਡਿੰਗਾਂ ਸੀਗੀਆਂ ਉਹ ਫੜੀਆਂ ਗਈਆਂ, ਤੇ ਉਹਦੇ ਵਿੱਚੋਂ ਉਹ ਹਿੱਸਾ ਇਸਤੇਮਾਲ ਕਰਕੇ, ਯਾਨੀ ਇਹਨਾਂ ਦਾ ਦਾਅਵਾ ਹੈ ਦੂਸਰੀ ਧਿਰ ਦਾ ਕਿ ਉਹ ਜਿਹੜੀ ਕਲਿੱਪ ਸੀਗੀ ਉਹ ਇਸਤੇਮਾਲ ਕੀਤੀ ਗਈ ਤੱਗੜ ਦੇ ਉਲਟ, ਕਿਉਂਕਿ ਤੱਗੜ ਪਹਿਲਾਂ ਹੀ ਰੜਕ ਰਿਹਾ ਸੀਗਾ।
ਜੀ ਹਾਂ, ਖਾਸ ਕਰਕੇ Mohali Police ਦੇ ਲਈ ਤਾਂ।
ਇਹ ਨਿਚੋੜ ਮੈਨੂੰ ਜਿੰਨਾ ਕੋ ਲੱਗਿਆ ਹਿਸਾਬ ਕਿਤਾਬ,
ਜੀ ਨਹੀਂ, ਗੱਲ ਇਹੋ ਆ ਮਿੰਟੂ ਜੀ, ਫਿਰ ਮੈਨੂੰ ਲੱਗਦਾ ਮਿੰਟੂ ਜੀ ਇੱਕ ਗੱਲ ਹੋਰ ਲੱਗਦੀ ਇਸ ਤਰ੍ਹਾਂ ਦੇ ਨਾਲ, ਜੇ ਰਿਕਾਰਡਰ ਵੀ ਫੜਿਆ ਗਿਆ ਹੁਣ ਜਿਸ ਤਰ੍ਹਾਂ ਦੇ ਨਾਲ, ਚਲੋ ਉਹਨਾਂ ਕੋਲੋਂ ਹੈ ਨਾ, ਪੁਲਿਸ ਅਧਿਕਾਰੀ ਕੋਲੋਂ, ਹੋ ਸਕਦਾ ਕੱਲ੍ਹ ਨੂੰ ਕੋਈ ਵੱਡੀ ਰਿਕਾਰਡਿੰਗ ਹੋਰ ਨਿਕਲ ਆਵੇ, ਉਹਦੇ ਵਿੱਚ ਕੁਝ ਹੋਰ ਵੀ ਚੀਜ਼ਾਂ ਆ ਜਾਣ ਸਾਹਮਣੇ, ਇਹ ਵੀ ਹੋ ਸਕਦਾ।
ਪਤਾ ਨਹੀਂ ਜੀ ਹੁਣ ਕਿੰਨੀਆਂ ਕੁ ਰਿਕਾਰਡਿੰਗਾਂ ਨੇ ਉਹ ਤਾਂ ਪੁਲਿਸ ਹੀ ਦੱਸ ਸਕਦੀ, ਪਰ ਹੁਣ ਪੁਲਿਸ ਚੁਕੰਨੀ ਹੋ ਜਾਏਗੀ ਛੇਤੀ ਕੀਤਿਆਂ, ਕਹਿ ਲਓ ਕਿ ਇਹ ਚੀਜ਼ਾਂ ਲੀਕ ਨਹੀਂ ਹੋਣਗੀਆਂ, ਮੇਰਾ ਮੰਨਣਾ।
ਜੀ
ਜੇ ਹੋ ਚੁੱਕੀਆਂ ਹੁਣ ਮੈਂ ਕੁਝ ਨਹੀਂ ਕਹਿ ਸਕਦਾ, ਪਰ ਪੁਲਿਸ ਚੁਕੰਨੀ ਹੋ ਜਾਂਦੀ, ਕਿਉਂਕਿ ਪੁਲਿਸ ਲਈ ਤੇ ਇਹ ਬਹੁਤ ਫਜ਼ੀਹਤ ਦਾ ਮਾਮਲਾ ਬਣ ਜਾਏਗਾ ਨਾ। ਜੇ ਮੰਨ ਲਓ ਕੋਰਟ ਦੇ ਵਿੱਚ ਇਹ ਸਾਰੀ ਆਡੀਓ, ਪਹਿਲੀ ਗੱਲ ਹੈ ਤੁਹਾਨੂੰ ਪਤਾ ਹੈ ਆਡੀਓ ਦੀ ਜਿਹੜੀ ਹੈ ਨਾ ਪ੍ਰਮਾਣਤਾ ਵਗੈਰਾ ਜਿਹੜੀ ਉਹ ਬਹੁਤ ਔਖੀ ਹੁੰਦੀ ਹੈ, ਸਥਾਪਿਤ ਕਰਕੇ ਫੇਰ ਹੀ ਐਵੀਡੈਂਸ ਦੇ ਤੌਰ ਤੇ ਵਰਤਿਆ ਜਾਂਦਾ ਹੈ। ਤੇ ਦੂਸਰੇ ਪਾਸੇ ਜੇ ਇੰਨੀ ਲੰਬੀ ਆਡੀਓ ਨਿਕਲ ਆਈ ਆ ਤਾਂ ਫਿਰ ਜੇ ਉਧਰੋਂ ਕੰਸੀਡਰ ਕੀਤਾ ਜਾਏਗਾ ਐਵੀਡੈਂਸ, ਤਾਂ ਇਹ ਇਹ ਜਿਹੜੀ ਆਡੀਓ ਫਿਰ ਦੂਸਰਾ ਸਾਰਾ ਪਾਰਟ ਉਹ ਵੀ ਤੇ ਵੇਖਿਆ ਜਾਏਗਾ ਨਾ, ਸੁਣਿਆ ਜਾਏਗਾ।
ਜੀ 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 ਜਿੰਨਾ ਕੁ ਮੈਂ ਸੁਣਿਆ ਨਾ ਮਿੰਟੂ ਜੀ, ਉਹ ਆਡੀਓ ਰਿਕਾਰਡਰ ਵੀ ਕੋਈ ਆਮ ਨਹੀਂ ਹੈ, ਕਹਿੰਦੇ ਬਹੁਤ ਮਹਿੰਗਾ ਉਹ ਯੰਤਰ ਆ। ਤੇ
ਤੇ ਮਹਿੰਗਾ ਹੀ ਹੋਏਗਾ ਜਿਹੜਾ ਕੱਛੇ 'ਚ ਵੀ ਰਿਕਾਰਡ ਕਰੀ ਜਾਂਦਾ ਗੱਲਾਂ ਬਾਤਾਂ। ਕਮਾਲ ਦੀ ਗੱਲ ਹੈ, ਇਹਨੇ ਪਾਇਆ ਕਿੱਡੀ ਕਸੂਤੀ ਥਾਂ 'ਚ ਹੈ ਯਾਰ, ਮੈਂ ਤੇ ਹੈਰਾਨ ਆ, ਇਹ ਕਿਹੋ ਜਿਹਾ ਅਫਸਰ ਹੈ ਯਾਰ, ਗੱਲਾਂ ਹੀ ਰਿਕਾਰਡ ਕਰੀ ਜਾਂਦਾ।
ਤੇ ਦੂਜੀ ਗੱਲ
ਇਹਨੂੰ ਤੇ ਆਈ ਬੀ 'ਚ ਚਾਹੀਦਾ ਸੀਗਾ ਇਹੋ ਜਿਹਾ ਜਸੂਸ।
ਜੀ ਜੀ
ਤੇ ਉਹੋ ਜਿਹੇ ਮਤਲਬ ਕਿ ਤੱਗੜ ਸਾਹਿਬ ਜਿਹੜੇ ਕਿ ਇੰਨਾ ਡੈਪਥ 'ਚ ਚਲੇ ਗਏ ਯਾਰ, ਦੋ ਦੋ ਤਿੰਨ ਤਿੰਨ ਘੰਟੇ, ਮਤਲਬ ਕਿ ਠੀਕ ਹੈ ਖਬਰ ਕਰਦੇ ਹਾਂ, ਅਸੀਂ ਵੀ ਕਰਦੇ ਹਾਂ ਖਬਰ, ਤੇ ਟਾਈਮ ਲੱਗਦਾ, ਸਭ ਕੁਝ ਲੱਗਦਾ।
ਸਟੋਰੀ ਹਾਂ ਹਾਂ
ਐਦਾਂ ਦੀ ਫੀਲਡਿੰਗ ਸੈੱਟ ਤੁਸੀਂ ਇੱਕ ਪੁਲਿਸ ਅਫਸਰ ਦੇ ਨਾਲ ਪਤਾ ਨਹੀਂ ਕੀ ਸਭ, ਉਹ ਪੁਲਿਸ ਅਫਸਰ ਦੀ ਆਵਾਜ਼ ਦੇ ਵਿੱਚ ਜਿਹੜਾ ਬੋਲ।
ਵਿੱਚ ਉਹਨਾਂ ਦੀ ਹੈ, ਵਿੱਚ ਮੇਰੇ ਖਿਆਲ ਨਾਲ ਸ਼ਾਇਦ ਆਰਟੀ ਐਕਟਿਵਿਸਟ ਜਿਹੜਾ ਉਹ ਜਿਨ੍ਹਾਂ ਦੇ ਉੱਤੇ ਮਾਮਲਾ ਦਰਜ ਹੋਇਆ, ਸ਼ਾਇਦ ਹੋ ਸਕਦਾ ਉਹਨਾਂ ਨਾਲ ਵੀ ਕੋਈ ਗੱਲਬਾਤ ਹੋਈ ਹੋਵੇ।
ਹਾਂਜੀ ਹਾਂਜੀ, ਤੋਂ ਮਤਲਬ ਕਿ ਨਿਚੋੜ ਇਹ ਨਿਕਲਦਾ ਕਹਾਣੀ ਦਾ ਕਿ ਇਹ ਸਾਡਾ ਦੱਸਣਾ ਫਰਜ਼ ਹੈ ਕਿ ਉਹ ਆਡੀਓ ਸਾਰੀ ਦੀ ਸਾਰੀ ਜਿਹੜੀ ਉਹ ਨਿਕਲ ਆਈ ਹੈ।
ਜੀ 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 ਦੱਸਣ ਵਾਲੇ ਹੁਣ ਇਹ ਵੀ ਦੱਸਦੇ ਕਿ ਉਸ ਤੋਂ ਬਾਅਦ ਪੁਲਿਸ ਥੋੜ੍ਹੀ ਜਿਹੀ ਬੈਕਫੁੱਟ ਦੇ ਉੱਤੇ ਚਲੀ ਗਈ ਹੈ, ਹੋ ਸਕਦਾ ਕੁਝ ਦਿਨਾਂ ਤੱਕ ਉਹ ਬਾਹਰ ਆ ਜਾਣ।
ਚਲੋ ਬੈਕ ਫੁੱਟ ਤੇ ਤੇ ਜਾਏਗੀ ਜਾਏਗੀ ਜਦੋਂ ਇਸ ਤਰ੍ਹਾਂ ਸਾਰੀ ਆਡੀਓ ਨਿਕਲ ਆਈ ਆ, ਪਰ ਚੁਕੰਨੀ ਵੀ ਹੋ ਜਾਏਗੀ, ਹੋਰ ਸ਼ਾਇਦ ਇਸ ਤਰ੍ਹਾਂ ਦੀਆਂ ਚੀਜ਼ਾਂ ਜਿਹੜੀਆਂ ਨੇ ਉਹ ਲੀਕ ਨਾ ਹੋਣ, ਇਸ ਵਾਸਤੇ ਵੀ ਤੇ ਚੁਕੰਨੀ ਹੋਏਗੀ।
ਜੀ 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 ਜੀ।